ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? 96 ਕਰੋੜ ਖਾਲਸਾ, ਇਹਦੇ ਬਾਰੇ ਤੁਸੀਂ ਗੀਤਾਂ ਦੇ ਵਿੱਚ ਤੇ ਕਾਫੀ ਜ਼ਿਆਦਾ ਕਥਾ ਦੇ ਵਿੱਚ ਵੀ ਸੁਣਿਆ ਹੈਗਾ। ਗੁਰੂ ਗੋਬਿੰਦ ਸਿੰਘ ਨੇ 96 ਕਰੋੜ ਖਾਲਸੇ ਦੀ ਭਵਿੱਖਬਾਣੀ ਕੀਤੀ ਹੈ ਕਿ 96 ਕਰੋੜ ਖਾਲਸਾ ਆਏਗਾ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਪੰਕਤੀ ਹੈ ਜਿਹਦੇ ਵਿੱਚ 96 ਕਰੋੜ ਬੱਦਲਾਂ ਦਾ ਜ਼ਿਕਰ ਕੀਤਾ ਗਿਆ ਹੈ। ਤੇ ਵੀਰੋ, ਇਹ 96 ਕਰੋੜ ਖਾਲਸਾ ਕਦੋਂ ਆਏਗਾ? 96 ਕਰੋੜ ਖਾਲਸੇ ਦੇ ਬਾਰੇ ਅੱਜ ਪੂਰੀ ਡਿਟੇਲ ਜਿਹੜੀ ਹੈ ਉਹ ਅਸੀਂ ਅੱਜ ਦੀ ਵੀਡੀਓ ਵਿੱਚ ਦੇਖਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਤੁਹਾਡੇ ਚੋਂ ਕੋਈ ਤਖਤ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਤਿਹਾਸ ਅਨੁਸਾਰ ਇਸ ਅਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਨੂੰ, ਖਾਲਸਾ ਫੌਜਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪਏ ਇੱਕ ਖਜ਼ਾਨੇ ਚੋਂ, ਗੁਪਤ ਖਜ਼ਾਨੇ ਚੋਂ, ਜਿਹੜਾ ਕਿ ਦੱਬਿਆ ਹੋਇਆ ਸੀ, ਉਸ ਖਜ਼ਾਨੇ ਚੋਂ ਕੱਢ ਕੇ ਤਨਖਾਹਾਂ ਵੰਡੀਆਂ ਸਨ, ਮੋਹਰਾਂ ਵੰਡੀਆਂ ਸਨ। ਨਾਲ ਹੀ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਜਦੋਂ ਭਵਿੱਖ ਵਿੱਚ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ, ਖਾਲਸਾ 96 ਕਰੋੜ ਹੋਵੇਗਾ, ਉਦੋਂ ਇਸ ਖਜ਼ਾਨੇ ਚੋਂ 96 ਕਰੋੜ ਖਾਲਸਾ ਫੌਜ ਲਈ 2.5 ਦਿਨ ਅਟੁੱਟ ਲੰਗਰ ਵਰਤੇਗਾ। ਆਮ ਹੀ ਕਈਆਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਇਹ 96 ਕਰੋੜ ਦਾ ਕਨਸੈਪਟ ਹੈ ਕੀ? ਨਿਹੰਗ ਸਿੰਘ ਫੌਜਾਂ ਵੀ ਆਪਣੇ ਦਲਾਂ ਦੇ ਨਾਮ ਦੇ ਨਾਲ 96 ਕਰੋੜੀ ਲਾਉਂਦੀਆਂ ਨੇ, ਜਿਵੇਂ ਅਕਾਲੀ ਬੁੱਢਾ ਦਲ 96 ਕਰੋੜੀ। ਪਿੱਛੇ ਜਿਹੇ ਗਾਇਕ ਵੀਰ ਸੰਧੂ ਤੇ ਹਾਰਵੀ, ਉਹਨਾਂ ਦਾ ਇੱਕ ਗੀਤ ਆਇਆ ਸੀ ਬੀਰ ਰਸ, ਉਸ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜ ਆਊਗੀ, ਫੌਜ ਚੜ੍ਹ ਜਦੋਂ 96 ਕਰੋੜ ਆਊਗੀ। ਢਾਡੀ ਮੋਰਾਂ ਵਾਲੀ ਨੇ ਵੀ ਇੱਕ ਨਗਮਾ ਗਾਇਆ ਸੀ 96 ਕਰੋੜ ਖਾਲਸੇ ਬਾਰੇ। ਸੋ ਅੱਜ ਆਪਾਂ ਇਸ 96 ਕਰੋੜ ਖਾਲਸੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ 96 ਕਰੋੜ ਖਾਲਸਾ ਕਦੋਂ ਆਵੇਗਾ, 96 ਕਰੋੜ ਸਿੱਖ ਕਦੋਂ ਸਜਣਗੇ। ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ ਕਿ 18 ਭਾਰ ਬਨਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਭਾਵ ਜਿਵੇਂ 96 ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਤਾਂ 96 ਕਰੋੜੀ ਤੋਂ ਇੱਕ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ 96 ਕਰੋੜ ਬੱਦਲਾਂ ਵਾਂਗ, ਮੇਘ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਪਰਲੋ ਆ ਜਾਂਦੀ ਹੈ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ 96 ਕਰੋੜੀ ਸ਼ਬਦ ਵਰਤਿਆ ਜਾਂਦਾ ਹੈ, 96 ਕਰੋੜ ਬੱਦਲਾਂ ਦੇ ਗੱਜਣ ਵਾਂਗ। ਦੂਜਾ ਭਾਵ ਇਹ ਹੈ ਕਿ ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਆਪਾਂ ਜ਼ਿਕਰ ਕੀਤਾ ਸੀ, ਤਾਂ ਇਸ ਅਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਇਸ ਥਾਂ ਤੇ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ 2 ਮੋਹਰਾਂ ਰੋਜ਼ ਮਿਲਦੀਆਂ ਸੀ।
ਜਦੋਂ ਦਸਮ ਪਿਤਾ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਗੁਰੂ ਸਾਹਿਬ ਤੋਂ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜ ਨਾਲ ਜਾ ਕੇ ਉਹ ਖਜ਼ਾਨਾ ਬੈਲ ਗੱਡਿਆਂ ਤੇ ਭਰ ਕੇ ਗੁਰੂ ਸਾਹਿਬ ਦੇ ਕੋਲ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚ ਗਿਆ ਖਜ਼ਾਨਾ ਮਾਲ ਟੇਕੜੀ ਸਾਹਿਬ ਰਖਵਾ ਦਿੱਤਾ। ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ 96 ਕਰੋੜ ਖਾਲਸਾ ਸਜੇਗਾ ਤਾਂ ਇਹ ਖਜ਼ਾਨੇ ਨਾਲ 2.5 ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਹੋਰ ਅਰਥ ਲਿਆ ਜਾਂਦਾ ਹੈ 96 ਕਰੋੜ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਸਿੰਘ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਵਾਸਤੇ ਵੀ 96 ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਰੁਤਬੇ ਵਜੋਂ ਉਸ ਜਥੇਦਾਰ ਦੇ।
ਪਾਵਰ ਵਾਸਤੇ।
ਇਸੇ ਤਰ੍ਹਾਂ ਕੁਝ ਮੰਨਦੇ ਨੇ ਕਿ ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਪੈਰਾਂ ਤੱਕ 96 ਕਰੋੜ ਰੋਮ ਹੁੰਦੇ ਨੇ, ਵਾਲ ਹੁੰਦੇ ਨੇ, ਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ ਉਸ ਨੂੰ ਵੀ 96 ਕਰੋੜੀ ਕਿਹਾ ਜਾਂਦਾ ਹੈ। ਵੈਸੇ ਇਹ ਅਧਿਆਤਮਿਕਤਾ ਤੇ ਪੱਧਰ ਦੀ ਗੱਲ ਹੈ, ਅਵਸਥਾ ਦੀ ਗੱਲ ਹੈ। ਮੇਰੇ ਤੁਹਾਡੇ ਵਰਗੇ ਕਲਯੁਗੀ ਜੀਵ ਇਸ ਗੱਲ ਦੀ ਜ਼ਿਆਦਾ ਡੂੰਘਾਈ ਨੂੰ ਨਹੀਂ ਸਮਝ ਸਕਦੇ।
ਨਹੀਂ ਸਮਝ ਸਕਦੇ।
ਇਸੇ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਬਾਤ ਕਰਦਿਆਂ, ਵਾਰਤਾਲਾਪ ਕਰਦਿਆਂ ਪੁੱਛਿਆ ਕਿ ਪਾਤਸ਼ਾਹ ਜੀ, ਆਪ ਜੀ 96 ਕਰੋੜੀ ਖਾਲਸੇ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸਜ ਰਿਹਾ, ਮੁਗਲ ਹਕੂਮਤ ਕਤਲ ਕਰ ਦਿੰਦੀ ਹੈ, 96 ਕਰੋੜ ਕਿੱਥੋਂ ਆਉਣਗੇ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਪਿਆਰੇ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ 96 ਕਰੋੜ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਹਵਾ ਲੱਗਦੀ ਜਾਵੇਗੀ ਉਹ ਗੁਰੂ ਦਾ ਖਾਲਸਾ ਸਜਦਾ ਜਾਵੇਗਾ। ਸੋ 96 ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ। ਬਹੁਤੇ ਸਿੰਘ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਨਹੀਂ ਕਰਦੇ, ਜਾਂ ਸਿੱਧੇ ਸ਼ਬਦਾਂ ਵਿੱਚ ਜਿਵੇਂ ਅੱਜ ਕੱਲ੍ਹ ਕੁਝ ਅਪਗ੍ਰੇਡ ਹੋ ਗਏ ਆ, ਉਹੋ ਜਿਹੀ ਪੁੱਠੀ ਮੱਤ ਦੇ ਨਹੀਂ ਨੇ, ਨਿਤਨੇਮੀ ਨੇ, ਬੰਦਗੀ ਵਾਲੇ ਨੇ। ਉਹ ਸਿੱਖ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ 96 ਕਰੋੜ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਆਮ ਹੀ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ 2 ਕਰੋੜ ਕਹਿ ਦਿੰਦੇ ਨੇ, ਜਾਂ ਕਈ ਮੇਰੇ ਵਰਗੇ ਨੇ ਕੱਚ ਘਰੜ ਜਿਹੇ ਜਾਂ ਡੋਲ ਜਾਣ ਵਾਲੇ, ਉਹ ਕਹਿ ਦਿੰਦੇ ਨੇ ਕਿ ਖਾਲਸਾ ਤਾਂ ਹੁਣ ਰਿਹਾ ਹੀ ਨਹੀਂ, ਖਾਲਸਾ ਤਾਂ ਖਤਮ ਹੋ ਗਿਆ, ਇੱਥੇ ਤਾਂ ਸਿੱਖੀ ਲੱਭਣੀ ਨਹੀਂ। ਪਰ ਸਿੱਦਕੀ ਸਿੱਖ ਇਹ ਮੰਨਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ 96 ਕਰੋੜ ਖਾਲਸਾ ਸਾਜਿਆ ਹੋਇਆ ਹੈ, ਜੋ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹੁੰਦੇ ਨੇ ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ।
ਸੋ ਇਸ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ 96 ਕਰੋੜ ਖਾਲਸੇ ਦੇ ਰੂਪ ਵਿੱਚ ਜਾਂ 96 ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਨੇ। ਇਸ ਬਾਬਤ ਕੋਈ ਹੋਰ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਜ਼ਰੂਰ ਕਮੈਂਟ ਵਿੱਚ ਲਿਖ ਸਕਦਾ ਹੈ, ਤਾਂ ਕਿ ਉਹ ਜਾਣਕਾਰੀ ਵੀ ਸੰਗਤ ਨੂੰ ਪਤਾ ਲੱਗ ਸਕੇ, ਸੰਗਤ ਜਾਣੂ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ ਵੀ ਜ਼ਰੂਰ ਕਰਿਓ। ਧੰਨਵਾਦ।
ਵੀਰੋ, ਇਹ ਤੇ ਮੈਂ ਵੀ ਕਾਫੀ ਗਾਣਿਆਂ ਦੇ ਵਿੱਚ ਵੀ ਸੁਣਿਆ ਮੈਂ ਕਿ 96 ਕਰੋੜ ਖਾਲਸੇ ਦੀ ਗੱਲ ਹੁੰਦੀ ਹੈ, ਕਈ ਵੀਡੀਓ ਦੇ ਵਿੱਚ ਸੁਣਿਆ ਤੇ ਮੇਰੇ ਵੀ ਮਨ ਦੇ ਵਿੱਚ ਇੱਕ ਸਵਾਲ ਸੀ ਕਿ 96 ਕਰੋੜ ਖਾਲਸਾ ਕਦੋਂ ਆਏਗਾ, ਕਿਸ ਤਰ੍ਹਾਂ ਆਏਗਾ, ਤੇ ਉਹਦੇ ਬਾਰੇ ਅੱਜ ਅਸੀਂ ਡਿਟੇਲ ਨਾਲ ਜਾਣਿਆ ਤੇ ਜਿਹਦੇ ਵਿੱਚ ਪਤਾ ਲੱਗਾ ਵਾ ਗੁਰੂ ਗੋਬਿੰਦ ਸਿੰਘ ਨੇ ਵੀ ਇਹਦੀ ਭਵਿੱਖਬਾਣੀ ਕੀਤੀ ਹੈ ਕਿ 96 ਕਰੋੜ ਖਾਲਸਾ ਆਏਗਾ। ਤੇ ਕਿੱਦਾਂ ਆਏਗਾ? ਗੁਰੂ ਨੇ ਕਿਹਾ ਕਿ ਮੈਂ ਹਵਾ ਇਸ ਤਰ੍ਹਾਂ ਦੀ ਚਲਾ ਦਾਂਗਾ ਕਿ ਜਿਹਨੂੰ ਜਿਹਨੂੰ ਹਵਾ ਲੱਗੇਗੀ ਉਹ ਖਾਲਸਾ ਬਣਦਾ ਜਾਏਗਾ। ਤੇ ਤੁਸੀਂ ਦੇਖੋ ਕਿ ਵੀਡੀਓ ਦੇ ਵਿੱਚ ਇੱਕ ਸਿੱਖ ਵੀਰ ਹੀ ਕਹਿ ਰਿਹਾ ਕਿ ਕੁਝ ਜਿਹੜੇ ਬੜੇ ਜਦੀਦ ਮਾਈਂਡ ਦੇ ਹੋ ਗਏ ਨਾ, ਉਹ ਸਿੱਖੀ ਤੋਂ ਕਹਿ ਲਓ ਦੂਰ ਚਲ ਗਏ ਆ। ਉਹ ਮੰਨਦੇ ਆ ਕਿ ਜੀ ਹੁਣ ਖਾਲਸਾ ਰਹਿ ਹੀ ਨਹੀਂ ਗਿਆ, ਸਿਰਫ ਸਿੱਖ ਰਹਿ ਗਏ ਆ, ਖਾਲਸਾ ਖਤਮ ਹੋ ਗਿਆ ਵਾ। ਤੇ ਫਿਰ 96 ਕਰੋੜ ਖਾਲਸਾ ਕਿਸ ਤਰ੍ਹਾਂ ਆਏਗਾ? ਇਹ ਬਸ ਧਰਮ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ ਕਿ ਕੁਝ ਬੜੇ ਮਾਡਰਨ ਹੋ ਜਾਂਦੇ ਆ ਤੇ ਆਪਣੇ ਧਰਮ ਤੋਂ ਦੂਰ ਹੋ ਜਾਂਦੇ ਆ, ਤੇ ਜੇ ਕਈ ਹੁੰਦੇ ਉਹਨਾਂ ਨੂੰ ਕਹਿੰਦੇ ਜੀ ਤੰਗ ਨਜ਼ਰ ਹੈ, ਇਹਨਾਂ ਦੀ ਨਜ਼ਰ ਬੜੀ ਤੰਗ ਹੈ ਜੀ, ਇਹ ਪੁਰਾਣੇ ਖਿਆਲਾਤ ਦੇ ਆ। ਉਹੀ ਬੰਦੇ ਧਰਮ ਦੇ ਨਾਲ ਜੁੜੇ ਹੁੰਦੇ ਆ। ਤੇ ਦੂਸਰਾ ਵੀਰੋ, 96 ਕਰੋੜ ਖਾਲਸੇ ਦਾ ਅਰਥ ਉਹਨਾਂ ਨੇ ਦੂਸਰਾ ਵੀ ਦੱਸਿਆ ਕਿ ਜਿਹੜਾ ਸਾਡਾ ਜਿਸਮ ਹੈ ਉਹਦੇ ਵਿੱਚ ਜਿੰਨੇ ਜਿੰਨੇ ਨਿਸ਼ਾਨਾਤ ਹੈ, ਸੁਰਾਗ ਹੈ, ਉਹ ਵੀ 96 ਕਰੋੜ ਹੈ। ਹੋਰ ਵੀ ਉਹਦੇ ਕਈ ਅਰਥ ਹੁੰਦੇ ਆ ਜਿਹੜੇ ਕਿ ਅਸੀਂ ਵੀਡੀਓ ਦੇਖੀ ਤੇ ਉਹ ਤੋਂ ਸਾਨੂੰ ਪਤਾ ਲੱਗਾ। ਵੀਡੀਓ ਬੜੀ ਇਨਫੋਰਮੇਟਿਵ ਸੀ, ਲੇਕਿਨ ਗੱਲ ਫਿਰ ਵੀ ਵੀਰੋ ਉਹ ਹੀ ਆ ਜਾਂਦੀ ਹੈ ਕਿ ਕੁਝ ਵਿਰੋਧੀ ਲੋਕ ਹੁੰਦੇ ਆ ਜਿਹੜੇ ਕਿ ਹਰ ਗੱਲ ਤੋਂ ਉਹ ਇਸ ਤਰ੍ਹਾਂ ਦੇ ਲੋਕ ਵਿੱਚ ਪੈਦਾ ਹੋ ਜਾਂਦੇ ਹਰ ਧਰਮ ਦੇ ਵਿੱਚ, ਜਿਹੜੇ ਆਪਣੇ ਆਪ ਨੂੰ ਬੜੇ ਨਾ ਜਦੀਦ ਕਹਿਣ ਲੱਗ ਪੈਂਦੇ ਆ, ਮਾਡਰਨ, ਜੀ ਅਸੀਂ ਬੜੇ ਮਾਡਰਨ ਹੋ ਗਏ ਆ, ਤੇ ਉਹ ਆਪਣੇ ਧਰਮ ਤੋਂ ਇੱਕ ਤਰ੍ਹਾਂ ਤੁਸੀਂ ਦੇਖ ਲਓ ਦੂਰ ਹੋ ਜਾਂਦੇ ਆ। ਤੇ ਅਸਲ ਜਿਹੜੀ ਚੀਜ਼ ਹੈਗੀ ਹੈ ਨਾ, ਉਹ ਇਹ ਹੀ ਹੈਗੀ ਹੈ ਕਿ ਤੁਸੀਂ ਆਪਣੇ ਧਰਮ ਦੇ ਨਾਲ ਜੁੜੇ ਰਹੋ। ਇੱਕ ਯਕੀਨ ਦੀ ਗੱਲ ਹੁੰਦੀ ਹੈ, ਅਸਲ ਚੀਜ਼ ਜਿਹੜੀ ਹੁੰਦੀ ਹੈ ਯਕੀਨ ਹੈ। ਦੇਖੋ, ਸਾਨੂੰ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਦੇ ਉੱਤੇ ਯਕੀਨ ਹੈ। ਕਿਸੇ ਨੇ ਅੱਲਾ ਰੱਬੁਲ ਵਾਹਿਗੁਰੂ ਨੂੰ ਦੇਖਿਆ ਤਾਂ ਨਹੀਂ ਹੈ, ਸਿਰਫ ਇੱਕ ਯਕੀਨ ਹੈ ਕਾਮਲ ਹੈ। ਕਿਸ ਤਰ੍ਹਾਂ ਕਿ ਸਾਨੂੰ ਉਹਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਉਹਦੀ ਤਾਕਤ ਦੀਆਂ, ਤੇ ਇਸੇ ਕਰਕੇ ਅਸੀਂ ਉਹਦੀ ਜ਼ਾਤ ਦੇ ਉੱਪਰ ਕੋਈ ਵੀ ਸਵਾਲ ਕਿੰਤੂ ਪਰੰਤੂ ਕਰਨ ਤੋਂ ਇਲਾਵਾ ਉਹਦੀ ਜ਼ਾਤ ਦੇ ਉੱਤੇ ਅਸੀਂ ਈਮਾਨ ਲਿਆਉਂਦੇ ਹਾਂ। ਤੇ ਇਸੇ ਤਰ੍ਹਾਂ ਹੀ ਵੀਰੋ, ਜਿਹੜਾ 96 ਕਰੋੜ ਖਾਲਸਾ ਦਾ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੈ ਤੇ ਇਹ ਆਏਗਾ, ਉਹਦੀਆਂ ਨਿਸ਼ਾਨੀਆਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਗੀਆਂ। ਖਾਲਸਾ ਤੁਸੀਂ ਦੇਖੋ ਦਿਨ ਬ ਦਿਨ ਤਾਕਤ ਦੇ ਵਿੱਚ ਆਉਣ ਡਿਆ ਵੈ, ਖਾਲਸੇ ਦੀ ਗਿਣਤੀ ਵਧਣ ਡਈ ਹੈ। ਤੇ ਵੀਰੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਵਿੱਚ ਯਾਦ ਰੱਖਣਾ। ਅੱਲਾ ਹਾਫਿਜ਼।